ਹਾਂਜੀ, ਸਭਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਭਰਾ ਦੇ ਵਿੱਚ ਪੰਦਰਵਾੜਾ ਮੀਟਿੰਗ ਲਾਈ। ਇਸ ਮੀਟਿੰਗ ਦੇ ਵਿੱਚ ਅੰਦੋਲਨ ਦੀਆਂ ਜੋ ਗਤੀਵਿਧੀਆਂ ਵਾ, ਉਹਨਾਂ ਬਾਰੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਵੈਸੇ ਬੱਸ ਭਰ ਕੇ ਆਗੂਆਂ ਦੀ ਜਿਹੜੀ ਆ ਉਹ ਟੀਮ ਗਈ ਹੋਈ ਆ 30 ਤੋਂ, ਉਹ 10 ਤੱਕ ਉਹਨਾਂ ਨੇ ਉੱਥੇ ਰਹਿਣਾ ਵਾ। ਔਰ ਇਹ ਯੋਧੇ ਪਿੱਛੋਂ ਜਿਹੜੇ ਆ ਉਹ ਸਾਰਾ ਕੁਝ ਸੰਭਾਲ ਰਹੇ ਆ। ਅੱਜ ਮੀਟਿੰਗ ਦੇ ਵਿੱਚ ਪਿਛਲੇ ਅੰਦੋਲਨ ਦੇ ਵਿੱਚ ਔਰ ਹੋਣ ਵਾਲੇ ਅੰਦੋਲਨ ਦੇ ਵਿੱਚ ਕੀ ਅੰਤਰ ਆਏ, ਉਹ ਸਾਰਾ ਕੁਝ ਜਿਹੜਾ ਉਹ ਸਾਂਝਾ ਕੀਤਾ, ਕਿਉਂਕਿ ਜਿਹੜਾ ਪਹਿਲਾ ਦਿੱਲੀ ਅੰਦੋਲਨ ਸੀ, ਉਹ ਪਹਿਲੇ ਦਿਨ ਤੋਂ ਹੀ ਚੜ੍ਹਿਆ ਹੋਇਆ ਸੀਗਾ ਤੇ 26 ਜਨਵਰੀ ਤੋਂ ਬਾਅਦ ਖੜੋਤ ਦੇ ਵਿੱਚ ਆਇਆ ਸੀ। ਇਹ ਅੰਦੋਲਨ 18 ਨੂੰ ਜਦੋਂ ਰੇਲਾਂ ਦੇ ਚੱਕੇ ਜਾਮ ਕੀਤੇ ਆ, ਉਦੋਂ ਬਾਕਮਾਲ ਸੀ। ਉਸ ਤੋਂ ਬਾਅਦ ਆ 30 ਵਾਲੇ ਨੇ ਮਤਲਬ ਸਾਰੀਆਂ ਹੱਦਾਂ ਬੰਨੇ ਤੋੜੇ, ਪੂਰੇ ਪੰਜਾਬ ਦੇ ਵਿੱਚ ਕਿਤੇ ਚਿੜੀ ਨਹੀਂ ਚੁੱਕਣ ਦਿੱਤੀ ਪੰਜਾਬ ਦੇ ਹਰੇਕ ਵਰਗ ਨੇ। ਔਰ ਖਨੌਰੀ ਟੋਹਾਣੇ ਵਾਲੀਆਂ ਰੈਲੀਆਂ ਨੇ, ਇਹਨਾਂ ਨੇ ਸਾਬਤ ਕਰ ਦਿੱਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਹੋਰ ਖੂਬਸੂਰਤੀ ਨਾਲ ਚੱਲੂਗਾ। ਸਰਕਾਰਾਂ ਤੇ ਇਹਨੂੰ ਆਪਣੇ ਤਰੀਕੇ ਨਾਲ ਵਰਤ ਰਹੀਆਂ ਵਾ ਵੀ ਇਹ ਪਾੜੋ ਧਾੜ ਵਾ, ਪਰ ਸਾਡਾ ਨਜ਼ਰੀਆ ਆਪਣਾ ਵਾ ਵੀ ਇਹ ਜਿਹੜੇ ਅੱਡੋ ਅੱਡ ਇਕੱਠ ਹੋਏ ਆ ਲੱਖਾਂ ਦੇ, ਇਹ ਜਿੱਦਣ ਇਕੱਠ ਇੱਕ ਹੋਏ, ਉਦਣ ਸਰਕਾਰੇ ਤੇਰਾ ਕੀ ਬਣੂਗਾ? ਤੁਸੀਂ ਤਾਂ ਖਰੜੇ ਲਿਆ ਰਹੇ ਜੇ ਦਵਾ ਦਵ ਬਹੁਤ ਜਲਦੀ ਨਾਲ ਵੀ ਖੇਤੀ ਨੀਤੀ ਜਿਹੜੀ ਆ ਉਹ ਲਾਗੂ ਕਿਵੇਂ ਕਰਨੀ ਆ, ਕੰਟਰੈਕਟ ਫਾਰਮਿੰਗ ਕਰਵਾਉਣੀ ਕਿਵੇਂ ਸ਼ੁਰੂ ਕਰਨੀ ਆ ਔਰ ਤਿੰਨ ਕਾਨੂੰਨ ਜਿਹੜੇ ਉਹ ਲਾਗੂ ਕਿਵੇਂ ਕਰਨੇ ਆ। ਤੁਸੀਂ ਖਰੜੇ ਲਿਆ ਰਹੇ ਜੇ ਵੀ 2013 ਐਕਟ ਪੰਜਾਬ ਦੇ ਵਿੱਚ ਖਤਮ ਕਰਕੇ 2015 ਨੂੰ ਤਰਜੀਹ ਦੇ ਕੇ ਹਾਈਵੇਆਂ ਥੱਲੇ ਜ਼ਮੀਨ ਜਿਹੜੀ ਖੋਹੀ ਜਾ ਰਹੀ ਆ ਜਾਂ ਕਾਰਪੋਰੇਟਾਂ ਨੂੰ ਜਿਹੜੀ ਜ਼ਮੀਨ ਖੋਹਣੀ ਆ, ਉਹ ਕਿਵੇਂ ਖੋਹਣੀ ਆ। ਪਰ ਇੱਧਰ ਜਾਂਬਾਜ਼ ਲੋਕ, ਕਿਸਾਨ, ਮਜ਼ਦੂਰ, ਦੁਕਾਨਦਾਰ, ਰੇਹੜੀ ਫੜ੍ਹੀ ਵਾਲੇ ਸਾਰੇ ਹੀ ਤੁਹਾਡੀ ਇਸ ਨੀਤੀ ਨੂੰ ਸਮਝ ਚੁੱਕੇ ਆ, ਇਕੱਠੇ ਹੋ ਰਹੇ ਆ। 3 ਕਰੋੜ ਦੇ ਕਰੀਬ ਭਾਰਤ ਦੀ ਆਬਾਦੀ ਆ, 2 ਕਰੋੜ ਤੋਂ ਪਲੱਸ ਹਰਿਆਣਾ ਵਾ, 5 ਕਰੋੜ ਇਹ ਛੋਟਾ ਵੱਡਾ ਭਾਈ ਜਦੋਂ ਪੂਰੇ ਦੇਸ਼ ਨੂੰ ਜਗਾਉਣਗੇ ਤੇ 140 ਕਰੋੜ ਭਾਰਤੀਆਂ ਦਾ ਕਾਫਲਾ ਇੱਕ ਦਿਨ ਬਣੂਗਾ। ਹਰ ਹਾਲ ਦੇ ਵਿੱਚ ਲੋਕਾਂ ਦੀ ਜਿੱਤ ਹੋਊਗੀ। ਅੱਜ ਇਹਨਾਂ ਇਸ ਟੀਮ ਨੇ ਫੈਸਲਾ ਕੀਤਾ, ਜੋ ਦੋਵਾਂ ਫੋਰਮਾਂ ਵੱਲੋਂ ਨਵੇਂ ਐਲਾਨ ਆਏ ਆ, 10 ਜਨਵਰੀ ਨੂੰ ਭਾਰਤ ਪੱਧਰ ਦੇ ਉੱਤੇ ਪੁਤਲੇ ਫੂਕੇ ਜਾਣਗੇ ਮੋਦੀ ਸਰਕਾਰ ਦੇ। ਉਹਦੇ ਵਿੱਚ ਵੱਡੇ ਇਕੱਠ ਜਿਹੜੇ ਆ ਉਹ ਆਪੋ ਆਪਣੇ ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਵਿੱਚ ਕਰਕੇ ਪੰਜਾਬ ਦੇ ਜਾਂਬਾਜ਼ ਲੋਕਾਂ ਨੂੰ ਅਪੀਲ ਵਾ ਵੀ ਉਹ ਕਰੀਏ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਵੱਡੇ ਇਕੱਠ ਕਰਕੇ ਪੁਤਲੇ ਫੂਕੇ ਜਾਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਫੋਰਮਾਂ ਵੱਲੋਂ ਫੈਸਲੇ ਆਉਣਗੇ, ਉਹ ਇਨ ਬਿਨ ਲਾਗੂ ਹੁੰਦੇ ਰਹਿਣਗੇ। ਸੋ ਆਓ, ਏਕੇ ਤੇ ਸੰਘਰਸ਼ ਦੇ ਬਲਬੂਤੇ ਆਪਣੇ ਆਪ ਨੂੰ ਸਥਾਪਿਤ ਕਰੀਏ, ਆਪਣੀ ਨਸਲ ਤੇ ਫਸਲ, ਕਿਸਾਨੀ ਤੇ ਜਵਾਨੀ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।